ਪੰਜਾਬੀ ਫ਼ਿਲਮ ਇੰਡਸਟਰੀ ਦੇ ਵਿੱਚ ਅੱਜ ਵੱਡਾ ਘਾਟਾ ਹੈ, ਕਿਉਂਕਿ ਮਸ਼ਹੂਰ ਕਾਮੇਡੀਅਨ ਡਾਕਟਰ jaswinder bhalla ਦਾ 65 ਸਾਲਾਂ ਦੀ ਉਮਰ ਦੇ ਵਿੱਚ ਦੇਹਾਂਤ ਹੋ ਗਿਆ। 2 ਦਿਨ ਪਹਿਲਾਂ ਉਹਨਾਂ ਨੂੰ ਬ੍ਰੇਨ ਸਟ੍ਰੋਕ ਹੋਇਆ ਸੀ, ਜਿਸ ਤੋਂ ਬਾਅਦ ਉਹ ਮੋਹਾਲੀ ਦੇ ਪ੍ਰਾਈਵੇਟ ਹਸਪੀਟਲ ਦੇ ਵਿੱਚ ਦਾਖਲ ਸਨ। ਅੱਜ ਸਵੇਰੇ 4:15 ਵਜੇ ਆਖਰੀ ਸਾਹ ਲਏ ਉਹਨਾਂ ਨੇ ਤੇ ਉਹਨਾਂ ਦਾ ਅੰਤਿਮ ਸੰਸਕਾਰ ਕੱਲ ਦੁਪਹਿਰੇ 1 ਵਜੇ ਮੋਹਾਲੀ ਦੇ ਵਿੱਚ ਕੀਤਾ ਜਾਵੇਗਾ। ਪਰਿਵਾਰ ਮੁਤਾਬਕ ਧੀ ਯੂਰਪ ਤੋਂ ਵਾਪਸ ਆ ਰਹੀ ਹੈ। ਡਾਕਟਰ ਭੱਲਾ ਨੇ 1988 ਦੇ ਵਿੱਚ ਛੜਕਾਟਾ 88 ਦੇ ਨਾਲ ਕਾਮੇਡੀ ਕਰੀਅਰ ਦੀ ਸ਼ੁਰੂਆਤ ਕੀਤੀ ਤੇ ਬਾਅਦ ਦੇ ਵਿੱਚ ਕਈ ਹਿੱਟ ਫਿਲਮਾਂ ਦਾ ਹਿੱਸਾ ਵੀ ਬਣੇ। ਉਹ ਪੀਯੂ ਲੁਧਿਆਣਾ ਦੇ ਵਿੱਚ ਪ੍ਰੋਫੈਸਰ ਰਹੇ ਨੇ ਤੇ ਕਿਸਾਨਾਂ ਦੀ ਸੇਵਾ ਤੇ ਜਾਗਰੂਕਤਾ ਦੇ ਲਈ ਵੱਡਾ ਯੋਗਦਾਨ ਵੀ ਉਹਨਾਂ ਨੇ ਪਾਇਆ। ਉਹਨਾਂ ਦੇ ਦੋਸਤ ਬਾਲ ਮੁਕੁੰਦ ਸ਼ਰਮਾ ਨੇ ਕਿਹਾ ਹੈ ਕਿ ਇਹ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ, ਭੱਲਾ ਜੀ ਸਾਡੇ ਲਈ ਭਰਾਵਾਂ ਵਰਗੇ ਸਨ। ਤਾਂ ਅੱਜ ਦਿੱਗਜ ਪੰਜਾਬੀ ਅਦਾਕਾਰ ਦਾ ਦੇਹਾਂਤ ਹੋ ਗਿਆ ਹੈ। ਕਾਮੇਡੀਅਨ ਵਜੋਂ ਜਾਣੇ ਜਾਂਦੇ ਸਨ ਉਹ ਤੇ ਪੰਜਾਬੀ ਫ਼ਿਲਮ ਇੰਡਸਟਰੀ ਨੂੰ ਅੱਜ ਇੱਕ ਵੱਡਾ ਝਟਕਾ ਲੱਗਦਾ ਹੋਇਆ। ਇੱਥੇ 2 ਦਿਨ ਪਹਿਲਾਂ ਉਹਨਾਂ ਨੂੰ ਬ੍ਰੇਨ ਸਟ੍ਰੋਕ ਹੋਇਆ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪੀਟਲ ਦੇ ਵਿੱਚ ਐਡਮਿਟ ਕਰਵਾਇਆ ਗਿਆ। 65 ਸਾਲਾਂ ਦੀ ਉਮਰ ਦੇ ਵਿੱਚ ਉਹਨਾਂ ਨੇ ਅੱਜ ਆਖਰੀ ਸਾਹ ਲਏ। ਦਿੱਗਜ ਪੰਜਾਬੀ ਕਲਾਕਾਰ ਦਾ ਹੁਣ ਦੇਹਾਂਤ ਹੋ ਚੁੱਕਾ ਹੈ। ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਹੈ। ਧੀ ਯੂਰਪ ਦੇ ਵਿੱਚ ਰਹਿੰਦੀ ਹੈ, ਉਹ ਵਾਪਿਸ ਆ ਰਹੀ ਹੈ, ਉਸ ਤੋਂ ਬਾਅਦ ਹੀ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਤਾਂ ਦਿੱਗਜ ਪੰਜਾਬੀ ਕਲਾਕਾਰ ਦਾ ਅੱਜ ਦੇਹਾਂਤ ਹੋ ਗਿਆ। ਮਸ਼ਹੂਰ ਕਾਮੇਡੀਅਨ ਡਾਕਟਰ jaswinder bhalla ਦਾ ਦੇਹਾਂਤ ਹੋਇਆ, ਜਿਸ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਦੁੱਖ ਪ੍ਰਗਟਾਇਆ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਹਮੇਸ਼ਾ ਯਾਦ ਕੀਤਾ ਜਾਵੇਗਾ, ਉਹਨਾਂ ਦੀ ਕਾਮੇਡੀ ਹਮੇਸ਼ਾ ਯਾਦ ਰਹੇਗੀ। ਤਾਂ ਇਸ ਖਬਰ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਸੋਨੂ ਪ੍ਰਧਾਨ ਜੁੜੇ ਹੋਏ ਨੇ, ਆਪ ਵੀ ਉਹ ਅਦਾਕਾਰ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸੋਨੂ ਜੀ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਸਭ ਤੋਂ ਪਹਿਲਾਂ ਤਾਂ ਅੱਜ ਬੜੀ ਹੀ ਦੁਖਦਾਈ ਖਬਰ ਇੱਕ ਸਾਹਮਣੇ ਆਈ ਹੈ, jaswinder bhalla ਦਾ ਦੇਹਾਂਤ ਹੋ ਗਿਆ ਹੈ, ਤੇ ਕੀ ਕਹੋਗੇ ਤੁਸੀਂ, ਕਿੰਨਾ ਕੁ ਘਾਟਾ ਇੰਡਸਟਰੀ ਨੂੰ ਝੇਲਣਾ ਪਵੇਗਾ?
Thank you so much ਜੀ। ਸਭ ਤੋਂ ਪਹਿਲਾਂ ਤਾਂ ਜੀ ਤੁਹਾਡਾ, ਤੁਸੀਂ ਸਾਰਿਆਂ ਨੇ ਮੈਨੂੰ ਲੋਕਾਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ।
ਜੀ।
ਸੋ ਜਿਹੜਾ ਇਹ ਘਾਟਾ ਪਿਆ ਜੀ, ਇਹ ਸਾਡੀ ਇੰਡਸਟਰੀ ਨੂੰ ਬਹੁਤ ਵੱਡਾ ਘਾਟਾ ਜੀ, ਕਿਉਂਕਿ ਕਮੇਡੀ ਦੇ ਇੱਕ ਸਿਰਮੌਰ ਜਿਹੜੇ ਨੇ, ਜਿਨ੍ਹਾਂ ਦਾ jaswinder bhalla ਜਿਨ੍ਹਾਂ ਦਾ ਨਾਮ ਲਿਆ ਜਾਂਦਾ ਜੀ, ਇਹ ਕਮੇਡੀ ਜਿਹੜੀ ਸ਼ੁਰੂ ਕਰੀ ਹੈ ਤਾਂ ਉਹਨਾਂ ਤੋਂ ਹੀ ਸਟਾਰਟ ਹੋਈ। ਜੇ ਉਹਨਾਂ ਨੇ ਛੋਟੇ ਛੋਟੇ ਕਨਸੈਪਟ ਸ਼ੁਰੂ ਕੀਤੇ ਜਦੋਂ ਜੀ, ਤੇ ਉਹਨਾਂ ਦੇ ਛੋਟੇ ਛੋਟੇ ਕਨਸੈਪਟ ਹੀ ਅੱਜ ਉਹ ਬਹੁਤ ਵੱਡੇ ਚੁਟਕਲੇ ਬਣ ਕੇ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕਰਦੇ, ਤੇ ਮੈਨੂੰ ਵੀ ਉਹਨਾਂ ਦੇ ਨਾਲ ਕੰਮ ਕਰਨ ਦਾ ਬਹੁਤ ਵਾਰੀ ਮੌਕਾ ਮਿਲਿਆ। ਸੋ ਸਾਨੂੰ ਬਹੁਤ ਹੀ ਮਹਿਸੂਸ ਹੋ ਰਹੀ ਹੈ ਇਹ ਚੀਜ਼ ਵੀ ਅੱਜ ਸਾਡੇ ਕੋਲੋਂ ਇੱਕ ਬਹੁਤ ਕੀਮਤੀ ਚੀਜ਼ ਖੋਈ ਗਈ ਸਾਡੀ।
ਜੀ ਸੋਨੂ, ਤੁਸੀਂ ਉਹਨਾਂ ਨਾਲ ਕੰਮ ਵੀ ਕੀਤਾ, ਤੁਸੀਂ ਜਿਵੇਂ ਦੱਸ ਰਹੇ ਹੋ, ਤਾਂ ਕਿਹੋ ਜਿਹੀ ਸ਼ਖਸੀਅਤ ਸੀਗੇ ਉਹ, ਉਹ ਕਿਹੋ ਜਿਹੇ ਵਿਅਕਤੀ ਸੀਗੇ ਕਿ ਰੀਅਲ ਲਾਈਫ ਦੇ ਵਿੱਚ ਵੀ ਇੰਨੇ ਹੀ ਹਾਸੇ ਮਜ਼ਾਕ ਉਹ ਕਰਦੇ ਸੀ ਜਿਵੇਂ ਕਾਮੇਡੀ ਦੇ ਵਿੱਚ ਉਹਨਾਂ ਦੀ ਫਿਲਮ ਦੇ ਵਿੱਚ ਉਹਨਾਂ ਦੀ ਕਾਮੇਡੀ ਨਜ਼ਰ ਆਉਂਦੀ ਸੀਗੀ?
ਬਿਲਕੁਲ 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 ਜੀ, ਉਹ ਜਿੱਦਾਂ ਦੇ ਸੁਭਾਅ ਉਹਨਾਂ ਦਾ ਸੀਗਾ ਜੀ, ਜੋ ਤੁਸੀਂ ਪਰਦੇ ਤੇ ਦੇਖਦੇ ਹੋ ਉਦਾਂ ਦਾ ਹੀ ਉਹਨਾਂ ਦਾ ਸੁਭਾਅ ਸੀਗਾ ਜੀ। ਉਹ ਜਿੱਥੇ ਵੀ ਬੈਠਦੇ ਸੀ ਸਭ ਨੂੰ ਆਪਣੇ ਪਰਿਵਾਰਕ ਬਣਾ ਲੈਂਦੇ ਸੀ, ਹਰੇਕ ਨੂੰ। ਜੇ ਉਹ ਕੋਈ ਨਹੀਂ ਵੀ ਉਹਨਾਂ ਨੂੰ ਜਾਣਦਾ ਹੁੰਦਾ ਸੀ, ਉਸ ਨੂੰ ਵੀ ਉਹ ਆਪਣੇ ਨੇੜੇ ਲਗਾ ਕੇ ਰੱਖਦੇ ਸੀ ਤੇ ਇੰਨੀ ਅੱਛੀ ਉਹਨਾਂ ਦੇ ਨੇਚਰ ਸੀਗਾ ਜੀ, ਤੇ ਹਰ ਜਗ੍ਹਾ ਦੇ ਉੱਤੇ ਉਹ ਉਹਨਾਂ ਦੇ ਹਾਸੇ ਮਜ਼ਾਕ ਦੀਆਂ ਗੱਲਾਂ ਚੱਲਦੀਆਂ ਰਹਿੰਦੀਆਂ ਸੀ ਜੀ ਉਹਨਾਂ ਦੀਆਂ।
ਜੀ ਜੀ, ਤੇ ਅਸੀਂ ਦੇਖਿਆ ਹੈ ਕਿ ਹਰ ਵਾਰ ਉਹ ਕਈ ਵਾਰ ਬਾਪੂ ਦਾ ਰੋਲ ਨਿਭਾਉਂਦੇ ਨੇ ਤੇ ਕਈ ਵਾਰ ਕਿਸੇ ਭਰਾ ਦਾ ਰੋਲ ਨਿਭਾਉਂਦੇ ਨੇ। ਹਰ ਕਿਰਦਾਰ ਦੇ ਵਿੱਚ ਉਹਨਾਂ ਦੀ ਅਲੱਗ ਹੀ ਇੱਕ ਐਕਟਿੰਗ ਨਿਕਲ ਕੇ ਸਾਹਮਣੇ ਆਉਂਦੀ ਸੀਗੀ। ਤਾਂ ਤੁਸੀਂ ਇਸ ਤੇ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਦੇਖਦੇ ਹੋ, ਕਿਉਂਕਿ ਤੁਹਾਡੇ ਤਾਂ ਸੀਨੀਅਰ ਹੀ ਲੱਗਦੇ ਨੇ ਉਹ?
ਬਹੁਤ ਜ਼ਿਆਦਾ ਜੀ, ਸਾਡੇ ਤਾਂ ਬਹੁਤ ਜ਼ਿਆਦਾ ਜੀ, ਸਾਨੂੰ ਉਹਨਾਂ ਕੋਲੋਂ ਬਹੁਤ ਵਾਰੀ ਬਹੁਤ ਕੁਝ ਸਿੱਖਣ ਦਾ ਮੌਕਾ ਮਿਲਿਆ, ਕਿਉਂਕਿ ਜਦੋਂ ਅਸੀਂ ਛੋਟੇ ਹੁੰਦੇ ਤੇ ਉਹਨਾਂ ਦੇ ਛਣਕਾਟਾ ਪ੍ਰੋਗਰਾਮ ਦੇਖਿਆ ਕਰਦੇ ਸੀਗੇ, ਤਾਂ ਛਣਕਾਟੇ ਦੇ ਵਿਚਕਾਰ ਉਹ ਇੰਨੇ ਅਲੱਗ-ਅਲੱਗ ਤਰ੍ਹਾਂ ਦਾ ਕਿਰਦਾਰ ਨਿਭਾਇਆ ਕਰਦੇ ਸੀਗੇ।
ਜੀ
ਉਸ ਚੀਜ਼ ਨੂੰ ਦੇਖ ਕੇ ਅਸੀਂ ਉਹਨਾਂ ਦੇ ਪਹਿਲਾਂ ਹੀ ਮੁਰੀਦ ਸੀ, ਉਹਨਾਂ ਦੇ ਫੈਨ ਸੀਗੇ ਜੀ। ਬਟ ਜਦੋਂ ਉਹਨਾਂ ਦੇ ਨਾਲ ਸਕਰੀਨ ਸ਼ੇਅਰ ਕਰਨ ਦਾ ਮੌਕਾ ਮਿਲਦਾ ਸੀ, ਮੈਂ ਉਹਨਾਂ ਦੇ ਨਾਲ ਕੈਰੀ ਔਨ ਜੱਟਾ, ਵਿਆਹ 70 ਕਿਲੋਮੀਟਰ, ਬਹੁਤ ਫਿਲਮਾਂ ਦੇ ਵਿਚਕਾਰ ਉਹਨਾਂ ਨਾਲ ਕੰਮ ਕੀਤਾ ਜੀ। ਸੋ ਮੈਨੂੰ ਤਾਂ ਹਰ ਵਾਰੀ ਉਹਨਾਂ ਕੋਲੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਸੀਗਾ ਜੀ।
ਜੀ, ਤੇ ਠੀਕ ਹੈ ਸੋਨੂ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ ਹੈ। ਤੇ ਜਿਵੇਂ ਸੋਨੂ ਦੱਸ ਰਹੇ ਸੀਗੇ ਕਿ ਪਰਦੇ ਦੇ ਪਿੱਛੇ ਵੀ ਉਹ ਇਸੇ ਤਰੀਕੇ ਦੇ ਨਾਲ ਕਾਮੇਡੀ ਕਰਦੇ ਸੀਗੇ, ਜਿਵੇਂ ਉਹ ਐਕਟਿੰਗ ਦੇ ਵਿੱਚ ਆਪਣਾ ਕਿਰਦਾਰ ਨਿਭਾਉਂਦੇ ਸੀਗੇ, ਇਸੇ ਤਰੀਕੇ ਦੇ ਨਾਲ ਜੋ ਵੀ ਉਹਨਾਂ ਦੇ ਨਾਲ ਕੰਮ ਕਰਦੇ ਸੀਗੇ ਉਹਨਾਂ ਦੇ ਨਾਲ ਵੀ ਉਸੇ ਤਰੀਕੇ ਦਾ ਸੁਭਾਅ ਰੱਖਦੇ ਸੀਗੇ।
ਸਾਡੇ ਬਹੁਤ ਹੀ ਰਿਸਪੈਕਟਡ jaswinder bhalla ਜੀ ਜੋ ਸਾਨੂੰ ਵਿਛੋੜਾ ਦੇ ਗਏ ਨੇ। ਮੇਰੇ ਤਾਂ ਕਹਿ ਲਓ ਗੁਰੂ ਸੀਗੇ। ਕੈਰੀ ਔਨ ਜੱਟਾ ਪਹਿਲੀ ਫਿਲਮ ਜਿਹੜੀ ਮੇਰੀ, ਮੈਂ ਉਹਨਾਂ ਦੇ ਨਾਲ ਹੀ ਕੀਤੀ। ਉਦੋਂ ਤੋਂ ਮੈਂ ਉਹਨਾਂ ਦੇ ਨਾਲ ਹੀ ਸੀ। ਕਾਫੀ ਰੀਲਸ ਵਿੱਚ ਵੀ ਮੈਂ ਉਹਨਾਂ ਨਾਲ ਕੰਮ ਕੀਤਾ। ਇੱਕਦਮ ਇਹ ਖਬਰ ਸੁਣ ਕੇ ਬਹੁਤ ਜ਼ਿਆਦਾ ਦੁੱਖ ਮਹਿਸੂਸ ਹੋ ਰਿਹਾ ਹੈ। ਪੂਰੀ ਪੰਜਾਬੀ ਇੰਡਸਟਰੀ ਨੂੰ, ਪੂਰੇ ਪੰਜਾਬ ਨੂੰ, ਪੂਰੀ ਦੁਨੀਆ ਨੂੰ ਬਹੁਤ ਵੱਡਾ ਘਾਟਾ ਪਿਆ ਹੈ ਦੋਸਤੋ। ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਜਗ੍ਹਾ ਦੇਵੇ।
ਤਾਂ ਦਿੱਗਜ ਪੰਜਾਬੀ ਕਲਾਕਾਰ ਦਾ ਦੇਹਾਂਤ ਹੋ ਗਿਆ। ਜਿਵੇਂ ਕਿ ਅਸੀਂ ਗੱਲਬਾਤ ਕੀਤੀ, ਉਹਨਾਂ ਕਲਾਕਾਰ ਜਿਹੜੇ ਉਹਨਾਂ ਦੇ ਨਾਲ ਕੰਮ ਕਰ ਚੁੱਕੇ ਨੇ ਉਹਨਾਂ ਨੇ ਵੀ ਇਹ ਗੱਲ ਸਾਂਝੀ ਕੀਤੀ ਸਾਡੇ ਨਾਲ ਕਿ ਉਹਨਾਂ ਦੀ ਸ਼ਖਸੀਅਤ ਕਾਫੀ ਜ਼ਿਆਦਾ ਹਸਮੁਖ ਸੁਭਾਅ ਦੀ ਸੀਗੀ ਤੇ ਉਹ ਸਾਡੇ ਸਾਰਿਆਂ ਦੇ ਲਈ ਇੱਕ ਮਿਸਾਲ ਸਨ, ਕਿਉਂਕਿ ਉਹਨਾਂ ਦੀ ਕਾਮੇਡੀ ਨੂੰ ਹਮੇਸ਼ਾ ਯਾਦ ਕੀਤਾ ਜਾਵੇਗਾ। ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਸਾਂਝਾ ਕਰਦੇ ਹੋਏ ਲਿਖਿਆ ਹੈ ਕਿ jaswinder bhalla ਜੀ ਦੇ ਅਚਾਨਕ ਇਸ ਦੁਨੀਆ ਤੋਂ ਚਲੇ ਜਾਣ ਕਰਕੇ ਬੇਹੱਦ ਅਫਸੋਸ ਹੋਇਆ ਹੈ ਤੇ ਛਣਕਾਟਿਆਂ ਦੀ ਛਣਕਾਰ ਬੰਦ ਹੋਣ ਤੇ ਮਨ ਉਦਾਸ ਹੈ। ਵਾਹਿਗੁਰੂ ਦੇ ਚਰਨਾਂ ਦੇ ਵਿੱਚ ਉਹਨਾਂ ਨੂੰ ਨਿਵਾਸ ਮਿਲੇ। ਚਾਚਾ ਚਤਰਾ ਹਮੇਸ਼ਾ ਸਾਡੇ ਦਿਲ ਦੇ ਵਿੱਚ ਵਸਦੇ ਰਹਿਣਗੇ। ਤਾਂ ਸੀਐਮ ਮਾਨ ਨੇ ਵੀ ਪੋਸਟ ਕਰਦੇ ਹੋਏ ਦੁੱਖ ਪ੍ਰਗਟ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਜਿਹੜੀ ਕਾਮੇਡੀ ਹੈ ਉਸ ਨੂੰ ਹਮੇਸ਼ਾ ਯਾਦ ਕੀਤਾ ਜਾਵੇਗਾ ਤੇ Jaswinder Bhalla ਜੀ ਜੋ ਕਿ ਇਸ ਦੁਨੀਆ ਦੇ ਵਿੱਚ ਹੁਣ ਨਹੀਂ ਰਹੇ, ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ ਜਦੋਂ ਉਹਨਾਂ ਦੀ ਧੀ ਯੂਰਪ ਤੋਂ ਵਾਪਸ ਆ ਜਾਵੇਗੀ। ਫਿਲਹਾਲ ਇਸ ਖਬਰ ਤੇ ਗੱਲਬਾਤ ਕਰਨ ਲਈ ਅਨਮੋਲ ਗੁਲਾਟੀ ਸਾਡੇ ਨਾਲ ਜੁੜ ਗਏ ਨੇ। ਅਨਮੋਲ, ਕੀ ਕੁਝ ਜਾਣਕਾਰੀ, ਜਸਵਿੰਦਰ ਭੱਲਾ ਜੀ ਜਿਹੜੇ ਨੇ ਉਹ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਤੜਕੇ ਸਵੇਰੇ ਉਹਨਾਂ ਦਾ ਦੇਹਾਂਤ ਹੋ ਗਿਆ, ਕੀ ਕੁਝ ਵਜ੍ਹਾ ਰਹੀ?
ਬਿਲਕੁਲ, ਦੇਖੋ, ਕਿਉਂਕਿ ਖਾਸ ਤੌਰ ਤੇ ਗੱਲ ਕੀਤੀ ਜਾਵੇ ਇੱਕ ਬਹੁਤ ਵੱਡੇ ਕਲਾਕਾਰ, ਪੰਜਾਬੀ ਇੰਡਸਟਰੀ ਦੇ ਬਹੁਤ ਵੱਡੇ ਕਾਮੇਡੀਅਨ ਜਸਵਿੰਦਰ ਭੱਲਾ, ਉਹਨਾਂ ਦੀ ਗੱਲ ਕੀਤੀ ਜਾਵੇ ਕਰੀਅਰ ਦੀ ਤਾਂ ਬਹੁਤ ਜੋ ਕੀ ਉਮਦਾ ਕਲਾਕਾਰ ਸੀਗੇ ਤੇ ਬਹੁਤ ਜੋ ਵੱਡੀ ਬ੍ਰਾਂਡਸ ਨੇ, ਵੱਡੇ ਮੂਵੀਜ਼ ਨੇ, ਉਹਨਾਂ ਦੇ ਵਿੱਚ ਜੋ ਕੀ ਉਹਨਾਂ ਦੇ ਕਿਰਦਾਰ ਹਮੇਸ਼ਾ ਲੋਕਾਂ ਨੂੰ ਯਾਦ ਰਹਿਣਗੇ, ਹਸਾਉਂਦੇ ਰਹਿਣਗੇ। ਜਿਸ ਤਰੀਕੇ ਨਾਲ ਗੱਲ ਕੀਤੀ ਜਾਵੇ ਕੈਰੀ ਔਨ ਜੱਟਾ ਦੀ ਜਾਂ ਹੋਰ ਕੋਈ ਵੀ ਜੇ ਫਿਲਮ ਦੀ ਗੱਲ ਕੀਤੀ ਜਾਵੇ, ਕਾਮੇਡੀ ਫਿਲਮਾਂ ਦੇ ਵਿੱਚ ਜਸਵਿੰਦਰ ਭੱਲਾ ਦਾ ਇੱਕ ਅਲੱਗ ਹੀ ਐਲੀਮੈਂਟ ਜੋ ਕਿ ਉਹ ਹੁੰਦਾ ਸੀਗਾ। ਹੁਣ ਕਿਉਂਕਿ ਹਸਪੀਟਲਾਈਜ਼ ਸੀਗੇ, ਤਬੀਅਤ ਜੋ ਕਿ ਉਹ ਨਾਸਾਜ਼ ਸੀਗੀ ਕਾਫੀ ਲੰਬੇ ਸਮੇਂ ਤੋਂ, ਜਿਸ ਦੇ ਕਰਕੇ ਦੇਹਾਂਤ ਹੋਇਆ। ਇਸ ਵਕਤ ਅਸੀਂ ਜਸਵਿੰਦਰ ਭੱਲਾ ਦੇ ਘਰ ਦੇ ਬਾਹਰ ਜੋ ਕੀ ਹੈ ਮੌਜੂਦ ਆ। ਤੁਸੀਂ ਦੇਖ ਸਕਦੇ ਹੋ ਲੋਕ ਜੋ ਕੀ ਹੈ ਲਗਾਤਾਰ ਇੱਥੇ ਪਹੁੰਚ ਰਹੇ ਹੈ। ਖਾਸ ਤੌਰ ਤੇ ਫਿਲਮ ਜਗਤ ਦੇ ਲੋਕ ਜੋ ਕੀ ਹੈ ਉਹ ਇੱਥੇ ਜ਼ਰੂਰ ਜੋ ਕੀ ਹੈ ਉਹ ਆ ਰਹੇ ਹੈ। ਥੋੜੀ ਦੇਰ ਪਹਿਲਾਂ ਹੀ ਗਿੱਪੀ ਗਰੇਵਾਲ ਜੋ ਕਿ ਇੱਥੇ ਆ ਕੇ ਗਏ ਨੇ, ਕੁਲਵਿੰਦਰ ਬਿੱਲਾ ਇੱਥੇ ਪਹੁੰਚੇ ਨੇ। ਇਸ ਤੋਂ ਇਲਾਵਾ ਪੋਲੀਟੀਸ਼ੀਅਨਸ ਵੀ ਜੋ ਕੀ ਹੈ ਕਾਫੀ ਵੱਡੀ ਗਿਣਤੀ ਦੇ ਵਿੱਚ ਲਗਾਤਾਰ ਇੱਥੇ ਪਹੁੰਚ ਰਹੇ ਹੈ। ਜਸਵਿੰਦਰ ਭੱਲਾ ਜੋ ਕੀ ਹੈ ਕਿਉਂਕਿ ਕਾਫੀ ਵੱਡੇ ਕਲਾਕਾਰ ਸੀਗੇ, ਕਮੇਡੀਅਨ ਸੀਗੇ, ਤਾਂ ਇੱਕ ਇਹੋ ਜਿਹੀ ਹਸਤੀ ਸੀਗੇ ਜਿਨ੍ਹਾਂ ਨੂੰ ਪੰਜਾਬੀ ਇੰਡਸਟਰੀ ਦੇ ਵਿੱਚ ਜੋ ਕੀ ਹੈ ਸਾਰੇ ਹੀ ਜਾਣਦੇ ਸੀਗੇ।
ਜੀ
ਹਰ ਪੰਜਾਬੀ ਆਲਮੋਸਟ ਜੋ ਕੀ ਹੈ ਉਹਨਾਂ ਨੂੰ ਜਾਣਦਾ ਹੈ, ਜਿਸ ਦੇ ਕਰਕੇ ਅੱਜ ਜੋ ਕੀ ਹੈ ਕਾਫੀ ਸ਼ੋਕ ਦੀ ਲਹਿਰ ਪੂਰੇ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਇਸ ਵਕਤ ਮੋਹਾਲੀ ਦੇ ਐਮਐਲਏ ਕੁਲਵੰਤ ਸਿੰਘ ਵੀ ਜੋ ਕੀ ਹੈ ਇਸ ਵਕਤ ਘਰ ਦੇ ਵਿੱਚ ਮੌਜੂਦ ਨੇ, ਅੰਦਰ ਪਰਿਵਾਰ ਦੇ ਨਾਲ ਇਸ ਵਕਤ ਜੋ ਕੀ ਹੈ ਖਾਸ ਤੌਰ ਤੇ ਦੁੱਖ ਸਾਂਝਾ ਕਰਦੇ ਹੋਏ ਨਜ਼ਰ ਆ ਰਹੇ ਹਨ।
ਜੀ
ਪਰਿਵਾਰ ਦੇ ਲਈ, ਪੰਜਾਬੀ ਇੰਡਸਟਰੀ ਦੇ ਲਈ, ਤਮਾਮ ਪੰਜਾਬੀਆਂ ਦੇ ਲਈ ਅੱਜ ਜੋ ਕੀ ਹੈ ਇੱਕ ਖਾਸ ਤੌਰ ਤੇ ਦੁੱਖ ਦੀ ਘੜੀ ਜੋ ਕੀ ਹੈ ਅੱਜ ਨਜ਼ਰ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ ਜੋ ਕੀ ਹੈ ਕਾਫੀ ਲੋਕ ਜੋ ਕੀ ਹੈ ਲਗਾਤਾਰ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ। ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਪੋਲੀਟੀਸ਼ੀਅਨਸ ਦੀ ਤਾਂ ਵੱਖੋ-ਵੱਖ ਪੋਲੀਟੀਸ਼ੀਅਨਸ ਵੱਲੋਂ ਟਵੀਟ ਕਰਕੇ ਵੀ ਸ਼ਰਧਾਂਜਲੀ ਜੋ ਕੀ ਹੈ ਉਹ ਜਸਵਿੰਦਰ ਭੱਲਾ ਹੋਣਾ ਨੂੰ ਦਿੱਤੀ ਜਾ ਰਹੀ ਹੈ। ਜਸਵਿੰਦਰ ਭੱਲਾ ਮਤਲਬ ਉਹ ਸ਼ਖਸ ਨੇ ਜਿਨ੍ਹਾਂ ਨੂੰ ਹਰ ਪੰਜਾਬੀ ਜੋ ਕੀ ਹੈ ਉਹ ਜਾਣਦਾ ਹੈ। ਕਾਮੇਡੀ ਦੀ ਗੱਲ ਕੀਤੀ ਜਾਵੇ ਤਾਂ ਚੰਦ ਨਾਮ ਪੰਜਾਬੀ ਇੰਡਸਟਰੀ ਦੇ ਜਦੋਂ ਕਾਮੇਡੀ ਦੇ ਵਿੱਚ ਲਏ ਜਾਂਦੇ ਨੇ ਤਾਂ ਜਸਵਿੰਦਰ ਭੱਲਾ ਉਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਜੋ ਕੀ ਹੈ ਉਹ ਉਹਨਾਂ ਦਾ ਜ਼ਿਕਰ ਹੁੰਦਾ। ਤਾਂ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਪੂਰੀ ਪੰਜਾਬੀ ਇੰਡਸਟਰੀ ਦੇ ਲਈ ਜੋ ਕੀ ਹੈ ਇੱਕ ਕਾਫੀ ਵੱਡਾ ਜੋ ਕੀ ਹੈ ਦੁੱਖ ਇਸ ਵਕਤ ਨਜ਼ਰ ਆ ਰਿਹਾ, ਖਾਸ ਤੌਰ ਤੇ ਕਿਉਂਕਿ ਮੋਹਾਲੀ ਦੇ ਵਿੱਚ ਜੋ ਕੀ ਹੈ ਫਿਲਮ ਫੇਅਰ ਅਵਾਰਡਸ ਵੀ ਜੋ ਕੀ ਹੈ ਕੱਲ੍ਹ ਹੋ ਰਹੇ ਨੇ, ਜਿਸ ਦੇ ਕਰਕੇ ਤਮਾਮ ਜੋ ਪੰਜਾਬ ਇੰਡਸਟਰੀ ਦੇ ਲੋਕ ਨੇ ਉਹ ਇਸ ਵਕਤ ਪੰਜਾਬ ਦੇ ਵਿੱਚ ਮੌਜੂਦ ਨੇ ਤੇ ਅੱਜ ਜੋ ਕੀ ਹੈ ਕਾਫੀ ਲੋਕ ਵੀ ਇੱਥੇ ਲਗਾਤਾਰ ਪਹੁੰਚ ਰਹੇ ਨੇ।
ਜੀ
ਕੁਝ ਕਲਾਕਾਰ ਵੀ ਜੋ ਕੀ ਆ ਕੇ ਜਾ ਚੁੱਕੇ ਨੇ, ਸ਼ਰਧਾਂਜਲੀ ਦੇ ਚੁੱਕੇ ਨੇ। ਇਸ ਤੋਂ ਇਲਾਵਾ ਜੋ ਕੀ ਹੈ ਕੱਲ੍ਹ ਜੋ ਕੀ ਹੈ ਕ੍ਰਿਮੇਸ਼ਨ ਦਾ ਸਮਾਂ ਰੱਖਿਆ ਗਿਆ, ਕਿਉਂਕਿ ਕਈ ਇਹੋ ਜਿਹੇ ਲੋਕ ਨੇ, ਖਾਸ ਤੌਰ ਤੇ ਫੈਮਿਲੀ ਦੇ ਵਿੱਚ ਲੋਕ ਨੇ ਜੋ ਬਾਹਰ ਵੀ ਸੈਟਲਡ ਨੇ, ਅਬਰੋਡ ਸੈਟਲਡ ਨੇ, ਉਹ ਵੀ ਇੱਥੇ ਪਹੁੰਚਣਗੇ।
ਜੀ
ਤਾਂ ਉਸ ਤੋਂ ਬਾਅਦ ਕੱਲ੍ਹ ਜੋ ਕੀ ਹੈ 12 ਵਜੇ ਦੇ ਕਰੀਬ ਅੰਤਿਮ ਸੰਸਕਾਰ ਜਸਵਿੰਦਰ ਭੱਲਾ ਹੋਣਾ ਦਾ ਕੀਤਾ ਜਾਊਗਾ।
ਜੀ, ਤੇ ਅਨਮੋਲ, ਕੀ ਕਹੋਗੇ? ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੀ ਬੇਟੀ ਜਿਹੜੀ ਹੈ ਉਹ ਯੂਰਪ ਦੇ ਵਿੱਚ ਰਹਿ ਰਹੇ ਨੇ ਤੇ ਉਹ ਜਦੋਂ ਵਾਪਸ ਆ ਜਾਣਗੇ ਉਸ ਤੋਂ ਬਾਅਦ ਹੀ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ।
ਜੀ ਬਿਲਕੁਲ, ਦੇਖਿਓ, ਕਿਉਂਕਿ ਅੱਜ ਜਿਸ ਤਰੀਕੇ ਨਾਲ ਗੱਲ ਕੀਤੀ ਜਾਵੇ ਜੋ ਕਿ ਅੱਜ ਡੈਥ ਹੋਈ ਹੈ, ਅੰਤਿਮ ਸੰਸਕਾਰ ਜੋ ਕਿ ਉਹ ਕੱਲ ਦੁਪਹਿਰ 12 ਵਜੇ ਕੀਤਾ ਜਾਊਗਾ, ਕਿਉਂਕਿ ਬੇਟੀ ਜੋ ਕਿ ਉਹ ਯੂਰਪ ਦੇ ਵਿੱਚ ਸੈਟਲਡ ਹੈ, ਉਹਨਾਂ ਨੂੰ ਆਉਣ ਦੇ ਵਿੱਚ ਸਮਾਂ ਲੱਗੂਗਾ, ਜਿਸ ਤੋਂ ਬਾਅਦ ਕੱਲ ਦੁਪਹਿਰ 12 ਵਜੇ ਮੋਹਾਲੀ ਵਿਖੇ ਜੋ ਕੀ ਹੈ jaswinder bhalla ਹੁਣਾਂ ਦਾ ਅੰਤਿਮ ਸੰਸਕਾਰ ਕੀਤਾ ਜਾਊਗਾ।
ਜੀ।
ਹਾਲਾਂਕਿ ਇੱਕ ਅੱਜ ਦੀ ਗੱਲ ਕੀਤੀ ਜਾਵੇ ਤਾਂ ਇਸ ਮੌਕੇ ਤੇ ਕਿਹਾ ਜਾ ਰਿਹਾ ਕਿ ਇੱਕ ਬਿਲਕੁਲ ਖਾਸ ਤੌਰ ਤੇ ਇੱਕ ਐਰਾ ਜੋ ਕੀ ਹੈ ਉਹ ਖਤਮ ਹੁੰਦਾ ਨਜ਼ਰ ਆ ਰਿਹਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਐਮਐਲਏ ਕੁਲਵੰਤ ਜੋ ਕੀ ਹੈ ਉਹ ਜੋ ਕੀ ਹੈ ਇੱਥੇ ਨਜ਼ਰ ਆ ਰਹੇ ਹੈ। ਐਮਐਲਏ ਮੋਹਾਲੀ ਜੋ ਕੀ ਹੈ ਇੱਥੇ ਦੇਖਣ ਨੂੰ ਮਿਲ ਰਹੇ ਹੈ। ਐਮਐਲਏ ਸਾਹਿਬ, ਅੱਜ ਪਰਿਵਾਰ ਨੂੰ ਮਿਲ ਕੇ ਆਏ ਹੋ, ਕੀ ਕੁਝ ਗੱਲਬਾਤ ਹੋਈ ਤੇ ਕਿਵੇਂ ਤੁਸੀਂ ਯਾਦ ਕਰਦੇ ਹੋ jaswinder bhalla ਹੁਣਾਂ ਨੂੰ?
2 ਮਿੰਟ ਕਰ ਲੈਣਾ, ਕਰ ਲੈਣਾ, ਕਰ ਲੈਣਾ, ਕਰ ਲਈਏ ਜੀ। ਬਹੁਤ ਵੱਡਾ ਨਾਂ ਔਰ ਬਹੁਤ ਵੱਡਾ ਘਾਟਾ। ਜਿੱਡਾ ਬੰਦੇ ਦਾ ਨਾਂ ਹੁੰਦਾ, ਜਿੰਨਾ ਉਹ ਉਹਨਾਂ ਦਾ ਦੇਣ ਹੁੰਦੀ ਹੈ ਸਮਾਜ ਨੂੰ, ਜਦੋਂ ਉਹ ਚਲੇ ਜਾਂਦੇ ਨੇ ਦੁਨੀਆ ਛੱਡ ਕੇ, ਉੱਡਾ ਹੀ ਵੱਡਾ ਘਾਟਾ ਜਿਹੜਾ ਪੈਂਦਾ। ਅਤੇ ਅੱਜ ਪੰਜਾਬ ਨੂੰ, ਪੰਜਾਬੀਅਤ ਨੂੰ ਇੱਕ ਬੜਾ ਵੱਡਾ ਘਾਟਾ ਪਿਆ jaswinder bhalla ਜੀ ਦੇ ਜਾਣ ਦਾ। ਨਾ ਪੂਰਿਆ ਜਾਣ ਵਾਲਾ ਘਾਟਾ ਪਿਆ, ਜਿਹੜਾ ਕਦੇ ਵੀ ਪੂਰਾ ਨਹੀਂ ਹੋ ਸਕਦਾ ਹੈਗਾ। ਔਰ ਇਸ ਟਾਈਮ 'ਤੇ ਮੈਂ ਪਰਿਵਾਰ ਦੇ ਨਾਲ ਸੰਵੇਦਨਾ ਵਿਅਕਤ ਕੀਤੀ ਹੈ ਔਰ ਨਾਲ ਹੀ ਮੈਂ ਉਹਨਾਂ ਨੂੰ ਯਕੀਨ ਦਵਾਇਆ ਵੀ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਤੁਹਾਡੇ ਨਾਲ ਹਾਂ, ਕਿਉਂਕਿ jaswinder bhalla ਸੀ, ਭੱਲਾ ਜੀ ਸੀ ਜਿਹੜੇ, ਉਹ ਇਕੱਲੇ ਪਰਿਵਾਰ ਦੇ ਹੀ ਮੈਂਬਰ ਨਹੀਂ ਸੀ, ਉਹ ਪੂਰੇ ਪੰਜਾਬ ਦੇ ਮੈਂਬਰ ਸੀ। ਉਹਨਾਂ ਨੇ ਪੰਜਾਬ ਦੇ ਸੱਭਿਆਚਾਰ ਦੀ ਜੋ ਸੇਵਾ ਕੀਤੀ, ਉਹ ਨਾ ਪੂਰੀ ਜਾਣ ਵਾਲੀ ਆ। ਔਰ ਜੋ ਉਹਨਾਂ ਨੇ ਆਪਣੀ ਕਮੇਡੀ ਰਾਹੀਂ ਲੋਕਾਂ ਨੂੰ ਹਸਾਇਆ, ਇਕੱਲਾ ਹਸਾਇਆ ਹੀ ਨਹੀਂ ਬਲਕਿ ਜਿਹੜੇ ਮਾੜੇ ਕੰਮ ਹੁੰਦੇ ਸੀ ਉਹਨਾਂ ਦੇ ਉੱਤੇ ਐਸੀ ਤੰਜ ਕੱਸਦੇ ਸੀ ਅਤੇ ਲੋਕ ਜਿਹੜੇ ਕਰਦੇ ਸੀ ਉਹਨਾਂ ਦੇ ਅੰਦਰ ਤੱਕ ਜਾਂਦਾ ਸੀ।
ਬਿਲਕੁਲ।
ਤਾਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਆਪਣੀ ਜ਼ਿੰਦਗੀ ਬਤੀਤ ਕੀਤੀ।
ਕੋਸ਼ਿਸ਼ ਕਰੋਗੇ ਕਿ ਕੋਈ ਯਾਦਗਾਰ ਸਟੈਬਲਿਸ਼ ਕੀਤੀ ਜਾਵੇ, ਘੱਟੋ ਘੱਟ ਆਉਣ ਵਾਲੀਆਂ ਪੀੜ੍ਹੀਆਂ ਉਹਨਾਂ ਨੂੰ ਇਸ ਲਈ ਯਾਦ ਰੱਖਣ, ਕੋਈ ਇਹੋ ਜਿਹੀ ਯਾਦਗਾਰ ਮੋਹਾਲੀ 'ਚ ਹੋ ਜੇ ਜਾਂ ਕਿਸੇ ਆਸ-ਪਾਸ ਦੇ ਏਰੀਏ 'ਚ ਕੋਈ ਵੀ ਬਣਾ ਲਈ ਜਾਵੇ?
ਬਿਲਕੁਲ, ਜਿਹੜੇ ਇੱਦਾਂ ਦੇ ਬੰਦੇ ਹੁੰਦੇ ਨੇ ਨਾ ਜੀ, ਜਦੋਂ ਉਹਨਾਂ ਦੀ ਯਾਦਗਾਰਾਂ ਬਣਦੀਆਂ ਨੇ, ਬਣਨੀਆਂ ਜ਼ਰੂਰੀ ਨੇ। ਜਦੋਂ ਉਹਨਾਂ ਦੀਆਂ ਯਾਦਗਾਰਾਂ ਬਣਦੀਆਂ ਨੇ ਤਾਂ ਆਉਣ ਵਾਲੀਆਂ ਪੀੜ੍ਹੀਆਂ ਦੇਖਦੀਆਂ ਨੇ ਔਰ ਦੇਖ ਕੇ ਸੋਚਦੀਆਂ ਨੇ ਆਪ ਵੀ ਉੱਦਾਂ ਬਣਨ ਵਾਸਤੇ। ਅਤੇ ਮੈਂ ਮਾਨਯੋਗ ਮੁੱਖ ਮੰਤਰੀ, ਵੈਸੇ ਆਪ ਵੀ ਉਹ ਕਲਾਕਾਰ ਨੇ, ਕਮੇਡੀਅਨ ਰਹੇ ਨੇ, ਅਤੇ ਮੈਨੂੰ ਲੱਗਦਾ ਵੀ ਉਹਨਾਂ ਦੀ ਜ਼ਰੂਰ ਯਾਦਗਾਰ ਆ ਜਿਹੜੀ ਉਹ ਬਣਾਉਣਗੇ। ਅਤੇ ਮੈਂ ਵੀ ਬੇਨਤੀ ਕਰੂੰਗਾ ਵੀ ਸਾਡੇ ਮੋਹਾਲੀ 'ਚ ਵੀ ਰਹਿੰਦੇ ਸੀ ਅਤੇ ਮੇਰੀ ਡਿਊਟੀ ਬਣਦੀ ਹੈ ਵੀ ਮੈਂ ਉਹਨਾਂ ਤੱਕ ਇਹ ਗੱਲ ਪਹੁੰਚਾਵਾਂ ਅਤੇ ਰਿਕੁਐਸਟ ਵੀ ਕਰਾਂ ਅਤੇ ਜ਼ਰੂਰ ਇੱਕ ਯਾਦਗਾਰ ਆ ਜਿਹੜੀ ਉਹ ਉਹਨਾਂ ਦੀ ਇੱਥੇ ਮੋਹਾਲੀ ਦੇ ਵਿੱਚ ਬਣਾਈ ਜਾਊਗੀ।
ਠੀਕ ਹੈ, thank you ਜੀ।
ਧੰਨਵਾਦ। ਤਾਂ ਬਿਲਕੁਲ ਦੇਖੋ, ਜੇਕਰ ਗੱਲ ਕੀਤੀ ਜਾਵੇ ਤਾਂ ਤਮਾਮ ਲੋਕ ਜੋ ਕੀ ਹੈ ਦੁੱਖ ਦੇ ਵਿੱਚ ਜ਼ਰੂਰ ਜੋ ਕੀ ਹੈ ਉਹ ਨਜ਼ਰ ਆ ਰਹੇ ਹੈ।
ਜੀ
ਖਾਸ ਤੌਰ ਤੇ ਗੱਲ ਕੀਤੀ ਜਾਵੇ ਤਾਂ ਜਿਸ ਤਰੀਕੇ ਨਾਲ ਪੋਲੀਟੀਸ਼ੀਅਨਸ ਦੀ ਗੱਲ ਕੀਤੀ ਜਾਵੇ, ਕਲਾਕਾਰਾਂ ਦੀ ਗੱਲ ਕੀਤੀ ਜਾਵੇ, ਕੋਈ ਵੀ ਪੰਜਾਬੀ ਹੋਏ ਤਾਂ ਉਹ jaswinder bhalla ਦਾ ਨਾਂ ਜ਼ਰੂਰ ਜਾਣਦਾ। jaswinder bhalla ਦਾ ਜੋ ਕੀ ਹੈ ਅਸੀਂ ਬਚਪਨ ਤੋਂ jaswinder bhalla ਦੀ ਕਾਮੇਡੀ ਜੋ ਕੀ ਹੈ ਉਹ ਦੇਖਦੇ ਆਏ ਹਾਂ।
ਜੀ।
ਹਰ ਕਾਮੇਡੀ ਸੀਰੀਜ਼ ਦੇ ਵਿੱਚ, ਹਰ ਕਾਮੇਡੀ ਜੋ ਕੀ ਹੈ ਸ਼ੋਜ਼ ਦੇ ਵਿੱਚ jaswinder bhalla ਨਜ਼ਰ ਆਉਂਦੇ ਸੀਗੇ। ਮੋਹਾਲੀ ਤੋਂ ਐਮਐਲਏ ਕੁਲਵੰਤ ਸਿੰਘ ਵੀ ਜੋ ਕਿ ਹੁਣੇ ਦੱਸ ਕੇ ਗਏ ਨੇ ਕਿਸ ਤਰੀਕੇ ਨਾਲ ਉਹ ਆਪਣੇ ਜੋ ਕੀ ਹੈ ਉਹਨਾਂ ਦੇ ਡਾਇਲੌਗ ਡਿਲੀਵਰੀ ਸੀਗੀ, ਆਪਣੀ ਕਾਮਿਕ ਟਾਈਮਿੰਗ ਸੀਗੀ, ਉਸ ਦੇ ਨਾਲ ਲੋਕਾਂ ਨੂੰ ਹਸਾ ਰਹੇ ਸੀਗੇ। ਸਮਾਜ ਦੇ ਵਿੱਚ ਖਾਸ ਤੌਰ ਤੇ ਅਵੇਅਰਨੈਸ ਦੇ ਲਈ ਵੀ ਕਈ ਵਾਰੀ ਦੇਖਿਆ ਗਿਆ ਕਿ ਤੰਜ ਕੱਸਦੇ ਹੋਏ ਨਜ਼ਰ ਆਉਂਦੇ ਸੀਗੇ, ਜੇ ਕੁਝ ਕੁਝ ਗਲਤ ਹੋ ਰਿਹਾ ਸੀਗਾ ਤਾਂ ਤਮਾਮ ਚੀਜ਼ਾਂ ਦੇ ਉੱਪਰ ਜੋ ਕੀ ਹੈ ਉਹਨਾਂ ਵੱਲੋਂ ਵੱਖ-ਵੱਖ ਤਰੀਕੇ ਦੇ ਨਾਲ ਆਪਣੇ ਆਪ ਨੂੰ ਐਕਸਪ੍ਰੈਸ ਜ਼ਰੂਰ ਕੀਤਾ ਜਾਂਦਾ ਸੀਗਾ।
ਜੀ
ਅੱਜ ਜੋ ਕੀ ਹੈ ਕਾਫੀ ਦੁੱਖ ਦੀ ਘੜੀ ਜੋ ਕੀ ਹੈ ਪੂਰੇ ਪੰਜਾਬ, ਤਮਾਮ ਪੰਜਾਬੀਆਂ ਦੇ ਵਿੱਚ ਵੇਖਣ ਨੂੰ ਮਿਲ ਰਹੀ ਹੈ। ਤੇ ਖਾਸ ਤੌਰ ਤੇ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਵੀ ਕਿਹਾ ਜਾ ਰਿਹਾ ਕਿ ਸਰਕਾਰ ਵੱਲੋਂ ਜ਼ਰੂਰ ਇੱਕ ਯਾਦਗਾਰ ਜੋ ਕੀ ਹੈ ਉਹ ਮੋਹਾਲੀ ਦੇ ਵਿੱਚ ਜੋ ਕੀ ਹੈ ਬਣਾਈ ਜਾ ਸਕਦੀ ਹੈ jaswinder bhalla ਦੇ ਨਾਮ ਤੋਂ।
ਠੀਕ ਹੈ, ਠੀਕ ਹੈ ਅਨਮੋਲ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੇ ਨਾਲ ਜੁੜੇ ਤੇ ਤਮਾਮ ਜਾਣਕਾਰੀ ਦਿੱਤੀ। ਤਾਂ ਅਨਮੋਲ ਜਿਵੇਂ ਜਾਣਕਾਰੀ ਦੇ ਰਹੇ ਸੀਗੇ ਕਿ ਇੱਕ ਯਾਦਗਾਰ ਵੀ ਉਹਨਾਂ ਦੀ ਬਣਾਈ ਜਾ ਸਕਦੀ ਹੈ, ਹਾਲਾਂਕਿ ਸੀਐਮ ਮਾਨ ਤੋਂ ਪੂਰੀ ਗੱਲ ਡਿਸਕਸ ਹੋਵੇਗੀ, ਉਸ ਤੋਂ ਬਾਅਦ ਹੀ ਇਸ ਤੇ ਗੱਲ ਨਿਕਲ ਕੇ ਸਾਹਮਣੇ ਆਵੇਗੀ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਦਿੱਗਜ ਪੰਜਾਬੀ ਕਲਾਕਾਰ ਦਾ ਦੇਹਾਂਤ ਹੋ ਗਿਆ ਹੈ ਤੇ ਕੱਲ੍ਹ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ।